ਵਾਹ ਵੀ ਵਾਹ, ਕਿਆ ਡਰਾਈਵਰੀ ਹੈ।
ਤਾਂ ਕੰਮ ਹੈਵੀ ਡਰਾਈਵਰ ਨੇ ਕੋਚ ਖੁੱਭ ਗਿਆ ਟੋਪੀ ਦਾ ਲੈ। ਓਏ ਤੋੜੇਗਾ ਤੂੰ ਬਚਾਲੋ
ਵਲੌਗ ਨਾ ਬਣਾਓ ਥੱਲੇ।
ਦਾ ਹਾਈ ਜਾ।
ਉਹ ਬਾਈ ਜੀ ਹੁਣ ਲੈ ਕੇ ਦਿਖਾਈ
ਹਾਂ
ਆ ਸਵਾਦ ਆ।
ਬਾਬੇ ਪਏਗੀ ਟਰਾਲੀ ਦਾ ਬਾਲੀ ਜਾਣ ਆ, ਉਹ ਰੁੜਦੇ ਜਾਣੇ ਚਾ ਲੋ ਲਾ ਕੇ ਜਾਣ ਦੇ।
ਓ ਉਕਲੀ ਪਰ ਓਏ
ਜਾਇ ਕੁੜੀ ਭਰਗਾ ਕਹੀ ਜਾ, ਇਹ ਤੋੜੂ ਸਾਰਾ ਝੱਬੂ ਜਾ।
ਇਹਦਾ ਵਾਲਾ ਭੜਾ
ਪਟਿਆਲੇ ਲੈ ਕੇ ਨਵਾਂ ਲਾਵਾਂਗੇ, ਨਵਾਂ ਨਵਾਂ ਪਟਿਆਲੇ ਤਾਜ਼ਾ
ਆਇਓ ਲਾਇਆ
ਜੋ ਮੈਂ ਭੱਜ ਕੇ ਜਾਣਾ।
ਬੰਦੂਕ ਵਾਂਗੂ ਚੱਕ ਦੇ ਬਿਸਤਰਾ ਚ।
ਓਏ ਕੁੰਡੀ ਪਾ ਕੇ ਤੂੰ ਐ ਲੈ ਜਾ ਅੰਦਰ ਟਰੈਕਟਰ। ਦੇਖੀ ਐ
ਠੀਕ ਹੈ, ਫਿਰ ਉਹ ਕਿਵੇਂ ਕੱਢਾਂਗੇ, ਉਹ ਕਿਵੇਂ ਕੱਢਾਂਗੇ,
ਤੌਲੇ ਢਾ ਦੂ ਸਾਰੇ ਪੀ ਕੇ। ਆ ਦੇਖੇ ਇੱਥੇ ਖੋ ਜਾਂਦੀ ਹੈ ਯਾਰ।
ਉਹ ਕਿਵੇਂ ਕੱਢਾਂਗੇ?
ਇਹਦੇ ਸਿੱਟੋ ਮਿੱਟੀ ਥੱਲੇ ਯਾਰ,
ਡਰਾਈਵਰ ਆਗਾ ਹੈ ਵੀ
ਤੂੰ ਹੁਣ ਵੜ ਓਏ।
ਮਿੱਟੀ ਸਿੱਟੋ ਥੱਲੇ। ਓਏ ਉਹ ਕੋਚ ਨਹੀਂ, ਉਹ ਡਿੱਗਦਾ ਹੀ ਆ ਉਹ ਯਾਰ, ਬ੍ਰੇਕਾਂ ਤੇ ਖੜਦੇ ਨਹੀਂ ਫਿਰ ਉਹ।
ਕੋਈ ਤੋੜ ਦੇਂਗਾ ਤੂੰ ਸਾਰਾ ਟਰੈਕਟਰ। ਹਾਂ
ਲਓ ਬਾਈ ਕਹਿੰਦਾ ਡਰਾਈਵਰ ਚ ਬਾਈ ਨੂੰ ਲਾਤਾ।
ਬਾਈ ਮੇਰੀ ਬੇਇੱਜ਼ਤੀ ਕਰਕੇ ਲਾਤਾ ਉਹ ਮੁੰਡੇ ਨੇ, ਕਹਿੰਦਾ ਮੈਂ ਉਹ ਕਰੂੰਗਾ, ਇੱਕ ਵਾਰੀ ਵੀ ਛੱਡਦਾ ਨਹੀਂ।
ਨਾ ਨਾ ਭਰਨੀ ਨਹੀਂ, ਭਰਨੀ ਨਹੀਂ, ਖੜ ਜਾ ਖੜ ਜਾ, ਭਰਨੀ ਨਹੀਂ, ਚੱਲ।
ਨਹੀਂ ਜਮੇਰ ਨਹੀਂ ਬਾਈ,
ਨਹੀਂ ਨਹੀਂ ਉਹ ਨਹੀਂ,
ਓਏ ਟੋਆ ਤਾਂ ਭਾਵੇਂ ਟਰੈਕਟਰ ਟੋਆ ਨਾ ਭਰ ਦੇ।
ਦਾ ਭਰ ਦੇ।
ਗਲਤ ਗੱਲ ਆ ਬਾਈ। ਉਹ ਡਰਾਈਵਰ ਦੀ ਵਿਚਾਰੇ ਦੀ ਬੇਇੱਜ਼ਤੀ ਕਰਤੀ ਯਾਰ ਦੀ, ਦੂਜੇ ਦੀ, ਜਗਰੂਪ ਦੀ।
ਇਹ ਹੈ ਜਗਰੂਪ ਬਾ ਦਾੜੀ ਰੱਖਣੀ ਇਹਨੇ ਮੁੰਡੇ ਨੇ। ਮੁਕਾਬਲੇ ਦਾ ਤੂੰ ਹਵਾ ਦੇਖੋ ਸਹੀ ਹੈ।
ਚੱਲ
ਕੱਟ ਵੀ ਦਿਖਾ,
ਬਸ ਬਸ, ਬਹੁਤ ਆ ਬਹੁਤ ਆ, ਉਹ ਬਹੁਤ ਆ ਬਹੁਤ ਆ।
ਕੱਟ ਵੀ ਦਿਖਾ।
ਆ ਆ heavy driver, heavy heavy heavy.
ਓਏ ਲੋ ਲੱਗਿਆ
ਚੱਲ ਕੋਈ ਗੱਲ ਨਹੀਂ ਯਾਰ, ਲਾਇਆ ਤਾਂ ਤੁਝੇ ਹੁਣ ਨਾ ਗਈ ਤਾਂ ਰੱਜ ਕੇ ਜਲੀਲ ਕਰਾਂਗੇ।
ਡਿੱਗਣ ਨਹੀਂ ਦੇਣਾ, ਡਿੱਗਣ ਨਹੀਂ ਦੇਣਾ ਬਾਈ ਨੇ।
ਆ ਕੀ ਹੋ ਰਿਹਾ, ਇਹ ਕੀ ਹੋ ਰਹਾ ਹੈ?
ਮੈਂ ਕਿਹਾ ਮੈਂ ਡਿੱਗਣ ਨਹੀਂ ਦਿੰਦਾ ਜੀ, ਡਿੱਗਣ ਨਹੀਂ ਦਿੰਦਾ ਜੀ।
ਆ ਆ ਕੀ ਹੋ ਗਿਆ?
ਉਹ ਲੱਗ ਗਿਆ ਟੋਆ ਤਾਂ ਵਧੀਆ ਭਰਿਆ ਗਿਆ ਇੱਧਰਲਾ।
ਤੂੰ ਡਰਾਈਵਰ ਆ।
ਬਾਹਲਾ ਤਜਰਬਾ, ਕਹਿੰਦਾ ਤੂੰ ਤਾਂ ਫੇਲ ਹੋ ਗਿਆ, ਟਰੈਕਟਰ ਦਾ ਮਾਲਕ ਫੇਲ ਆ ਸੀ ਬਈ, ਟਰੈਕਟਰ ਦਾ ਮਾਲਕ ਜਗਰੂ।
ਨਹੀਂ ਬਈ, ਟੋਆ ਵੀ ਭਰਿਆ, ਟੋਆ ਵੀ ਭਰਿਆ ਯਾਰ।
ਇਹਦਾ ਕੰਮ ਹੋ ਗਿਆ ਟੇਢਾ। ਦਾਦਾ ਹੰਪ ਦਿੰਦਾ ਓਏ ਨਾ। ਇਹ ਇਹ ਟਾਕੀ ਗਈ। ਕਹਿੰਦੇ ਮੁੰਡਿਓ ਸਾਵੇਂ ਟੋਏ ਚ ਐ।
ਮੈਂ ਟੋਆ ਕੱਢ ਕੇ ਮੇਰਾ ਦੇਖ ਕੀ ਟਰੈਕਟਰ ਦਾ।
ਥੱਲੇ ਆਇਆ, ਥੱਲੇ ਆਇਆ, ਆਇਆ, ਬਸ ਬਸ।
ਹੁਣ ਕੋਚ ਦੀ ਵਾਰੀ ਆ ਬਾਈ, ਕੋਚ ਦੀ ਵਾਰੀ,
ਉਹ ਗੇਟੜਾ
ਨਾ ਆਪਾਂ ਤਾਂ ਹੈਵੀ ਹੈ ਹੀ ਨਹੀਂ ਯਾਰ, ਹੈਵੀ।
ਕੋਚ ਦੀ ਵਾਰੀ ਆ। ਗੇਟ ਤਾਂ ਦੂਜੇ ਬੜੇ ਕੋਚ ਨੂੰ ਵੀ ਦੇਖਣ ਦੇ ਬਾਈ ਯਾਰ, ਬਗਿਆ ਦੋ ਮਿੰਟ ਯਾਰ ਇੱਕ ਵਾਰੀ।
ਨਹੀਂ ਨਹੀਂ,
ਕੋਚ ਕਹਿੰਦਾ ਸੀ
ਉਹ ਬਾਈ ਤੈਨੂੰ ਥੱਲੇ ਲਾ ਕੇ ਬੈਠਾ ਯਾਰ।
ਕਰ ਫੌਜ ਕਰੀ।
ਦਾ ਦਾ ਆ ਆ ਚੱਲੋ, ਕਿਵੇਂ ਲੱਗਦਾ? ਥੱਲੇ ਉਤਰਿਆ, ਥੱਲੇ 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 ਉਤਰਿਆ। ਓ ਜੁਮਿਆ, ਸਾਈਡ ਹੋ ਜਾ, ਪਰੇ ਪਰੇ। ਏ heavy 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 driver ਬਾਈ, ਹੈਵੀ ਡਰਾਈਵਰ ਆ।
ਕੋਈ ਚੱਕਰ ਨਹੀਂ।
ਕੰਧਾ ਸਿੱਟ ਮਹਿਕਮਾ।
ਉਹ ਹਾਈ ਹੋਰ ਕਹਿੰਦਾ ਹਾਈ ਸੀ, ਉਹ ਉਹ ਲਾ ਲਿਆ ਆੜ ਤੋਂ ਵੜਦਾ ਹਾਂ।
ਏ
ਖੜਾ ਦੇ ਤੂੰ,
ਆ ਜਵਾਬ ਹੈ
ਲੱਕਾ ਲਾ ਕੇ ਖੜਾ ਹੀ ਖੜਾ ਦੇਖ ਓਏ।
ਉਹ ਦੰਦ ਕੋ ਕੱਢੀਆਂ ਟਰੈਕਟਰ ਹੋ ਜਾ ਉਹਨਾਂ ਓਏ।
ਆ ਦਾ ਹੈਵੀ ਮੁੰਡਾ ਕਹਿੰਦਾ ਟਰੱਕਾਂ ਵਾਲਾ।
ਇਧਰੋਂ ਹੱਟ ਕਢਾ ਲਾ ਓਏ।
ਦਾ ਜੋਸ਼ ਚ ਆ ਗਿਆ ਕਹਿੰਦਾ ਗੱਭਰੂ ਜੋਸ਼ ਚ।
ਓਏ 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 ਓਏ। ਮੈਂ ਖੋਲ ਲਾ ਯਾਰ।
ਦਾ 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 ਕਿਆ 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 ਕਿਆ। ਉਹ ਲੈਫਟ ਚੱਕ ਦੇ ਬਸ। ਨਜਾਇਜ਼ ਧੱਕਾ ਕਰੀ ਜਾਂਦਾ ਕਹਿੰਦੇ। ਓ ਵਾਹ ਵਾਹ ਵੀ ਵਾਹ, ਕਿਆ ਡਰਾਈਵਰੀ ਹੈ।
ਗਾਹਾਂ ਜਾਂਦੇ ਜਾਂਦਾ ਨਾ।
ਅੱਜ ਰਹੇ ਨਾ ਕੁਛ, ਚੱਕ ਦੇ ਸਾਰਾ ਕੁਛ।
ਜੇ ਬੇਬੇ ਹੁੰਦੀ ਆ ਤੇ ਸਾਰਾ।
ਉਹ ਤੂੰ ਮੂਹਰੇ ਬੈਠਾ ਆਇਆ, ਕਹਿੰਦਾ ਗੇਅਰ ਫਸਾਤਾ ਹੈਵੀ ਡਰਾਈਵਰ ਨੇ।
ਗੇਰ ਕੱਢੀਏ, ਖੜ ਜਾਓ, ਗੇਰ ਕੱਢੀਏ।
ਹਾਂ
ਟੋਪਾ ਚੱਕੋ।
ਓ ਓ ਬੈਕ ਪਾ ਕੀ
ਆ ਦੇਖ ਲਾ, ਹੱਥ ਲਾਇਆ ਵੀ ਬਹੁਤਾ, ਹੱਥ ਲਾਇਆ ਬਹੁਤਾ।
ਹੈਵੀ ਨੇ ਕਹਿੰਦਾ ਸਾਰਾ ਕੁਝ ਸਿੱਟ ਚੁੱਕਿਆ।
ਦੇਖ ਲੈ, ਇੱਕੋ ਲੱਗਦਾ ਮਾਂ ਇਹ।
ਇੰਜਨ ਅੱਜ ਪਟਿਆ ਨਿਕਲਿਆ ਨਹੀਂ ਮੁੰਡੇ ਦਾ, ਕਹਿੰਦਾ ਜਗਰੂਪ ਬਾਈ ਆਪ ਮੂਹਰੇ ਹੋ ਗਿਆ।
ਜੇ ਬਾਈ ਉਹ ਟਰੈਕਟਰ ਲਿਆਓ ਜਾਂਦੇ, ਬ੍ਰੇਕ ਘੱਟ ਲੱਗਦੀ ਬਾਈ ਬਾਈ।
ਨਹੀਂ ਵੀਰੇ, ਤੁਸੀਂ ਹੈਵੀ ਡਰਾਈਵਰ ਹੋ, ਤੁਸੀਂ ਬੈਕ ਲਾਉਣੀ ਆ ਇਹ।
ਕਿਹਦੇ? ਓਏ ਫੇਰ ਟਰੈਕਟਰ ਕੱਢ ਵਿਚਾਰਾ, ਓਏ ਡਿੱਗ ਜੂਗਾ। ਹਿੱਸਾ ਹੋਇਆ ਹੋਇਆ ਆ ਡੱਗੀ ਢਾਹ ਦੀ ਬਾਈ।
ਤਾਜ਼ਾ ਲੈ ਕੇ ਲਾਵਾਂਗੇ ਪਟਿਆਲੇ ਚੱਲਣ ਦੇ।
ਓਏ ਜਗਰੂਪ ਵਾਲਾ ਫੋੜ ਦਾ ਜੀ ਲਾਉਣਾ ਸਾਰਾ ਕੁਝ। ਦੋ ਸਿਲੰਡਰ ਤੋਂ ਕਹਿੰਦਾ ਛੇ ਸਿਲੰਡਰ ਕਰਨਗੇ, ਹਟਦੇ ਨਹੀਂ।
ਦਾ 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 ਐਨੇ ਲੈਫਟ ਵਾਲਾ ਦਾ ਇੰਨੇ ਮੱਚ ਜਾਂਦਾ।
ਆਈ ਤਾਂ
ਲੈ ਡਨ ਡਨ, ਲੈਫਟ ਚੱਕ ਦੇ ਲੈਫਟ।
ਉਹ ਰੇਸ ਅੜ ਗਈ ਵੀ ਰੇਸ ਕੱਢ ਗਈ ਰੇਸ। ਉਹ ਤੇਲ ਹੈਗਾ ਸੀ ਗੱਡੀ 'ਚ? ਤੇਲ ਤਾਂ ਹੋਊਗਾ, ਹੋਊਗਾ ਕਿਵੇਂ? ਉਹ ਹੈਗਾ।
ਆ ਭੱਜ ਗਿਆ ਇਹ ਵੀ, ਆ ਭੱਜ ਗਿਆ, ਆ ਭੱਜ ਗਿਆ ਟਰਾਲੀ ਦੇ ਤੇਰੇ ਕੋਲ ਬਾਬੇ ਸਿਰਾ ਕਰਾਤਾ ਕਹਿੰਦੇ।
ਦੇਖੀ, ਕਹਿੰਦਾ ਬੈਕ ਨਹੀਂ ਜਾਂਦਾ ਵੀ ਆ ਖੜਾ ਬੈਕ, ਇੱਥੇ ਲਿਆ ਕੇ ਦਿਖਾਓ।
ਉੱਤੇ ਬਟਾਇਆ।